ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਬਹੁਤ ਹੀ ਕਮਿਊਨਲ, ਪੰਜਾਬ ਵਿਰੋਧੀ ਤੇ ਨਿਹਾਇਤ ਹੀ ਬਦਤਮੀਜ਼ ਜਨਾਨੀ ਨੇ ਜਦੋਂ ਪੰਜਾਬ ਦੀ ਇੱਕ ਧੀ Kulwinder Kaur ਨੇ ਮੂੰਹ ਦੇ ਉੱਤੇ ਜਿੱਤ ਦਾ ਸ਼ਗਨ ਭੇਟ ਕੀਤਾ ਤੇ ਅਚਾਨਕ ਸਿੱਖ ਦਹਿਸ਼ਤਗਰਦ ਤੇ ਪੰਜਾਬ ਇੱਕ ਅੱਤਵਾਦ ਸਟੇਟ ਬਣ ਗਿਆ। ਪਰ ਦੂਜੇ ਪਾਸੇ ਹਰਿਆਣੇ ਦੇ ਵਿੱਚ ਇੱਕ ਸਿੱਖ ਨੌਜਵਾਨ ਨੂੰ ਫਾਟਕ ਦੇ ਉੱਤੇ ਰੋਕ ਕੇ ਖਾਲਿਸਤਾਨੀ ਅੱਤਵਾਦੀ ਕਿਹਾ ਜਾਂਦਾ ਹੈ ਤੇ ਉਸ ਤੋਂ ਬਾਅਦ ਉਹਦੀ ਪੱਗ ਵੀ ਲਾਹੀ ਜਾਂਦੀ ਹੈ ਤੇ ਕੁੱਟਮਾਰ ਕੀਤੀ ਜਾਂਦੀ ਹੈ। ਇਹ ਨੌਜਵਾਨ ਦਾ ਕਹਿਣਾ ਹੈ ਕਿ ਮੇਰੇ ਉੱਤੇ ਇੱਟਾਂ ਤੇ ਪੱਥਰਾਂ ਦੇ ਨਾਲ ਵੀ ਵਾਰ ਕੀਤੇ ਗਏ ਤੇ ਤਸਵੀਰਾਂ ਦੇ ਵਿੱਚ ਉਹਦਾ ਸਾਰਾ ਚਿਹਰਾ ਲਹੂ ਲੁਹਾਨ ਹੋਇਆ ਨਜ਼ਰ ਆ ਰਿਹਾ ਹੈ। ਹਾਲਾਂਕਿ ਇਸ ਨੌਜਵਾਨ ਦੇ ਲਈ ਕੋਈ ਵੀ ਮੀਡੀਆ ਨਹੀਂ ਬੋਲਿਆ, ਸਾਰਿਆਂ ਦੀ ਜ਼ਬਾਨਾਂ ਦੇ ਉੱਤੇ ਤਾਲੇ ਲੱਗ ਗਏ ਹੈ। ਇੱਧਰ ਤੱਕ ਕਿ ਉਧਰ ਦਾ ਕੋਈ ਵੀ ਐਮਐਲਏ ਤੇ ਐਮਪੀ ਇਸ ਨੌਜਵਾਨ ਦੇ ਹੱਕ ਦੇ ਵਿੱਚ ਨਹੀਂ ਆਇਆ। ਸਮੇਂ-ਸਮੇਂ ਤੇ ਸਾਨੂੰ ਯਾਦ ਦਿਵਾਇਆ ਜਾਂਦਾ ਹੈ ਕਿ ਪੰਜਾਬੀ ਤੇ ਸਿੱਖ ਇਸ ਦੇਸ਼ ਦੇ ਵਿੱਚ ਪਹਿਲੇ ਦਰਜੇ ਦੇ ਨਹੀਂ, ਬਲਕਿ ਦੂਜੇ ਦਰਜੇ ਦੇ ਨਾਗਰਿਕ ਨੇ। ਉਹ ਭਾਵੇਂ ਕਿਸਾਨੀ ਮੋਰਚੇ 'ਚ ਗਏ ਸ਼ੁਭਕਰਨ ਸਿੰਘ ਦੇ ਸਿਰ ਦੇ ਪਿੱਛੇ ਗੋਲੀ ਮਾਰ ਕੇ ਉਹਨੂੰ ਸ਼ਹੀਦ ਕਰਨ ਦੀ ਗੱਲ ਹੋਵੇ, ਭਾਵੇਂ ਉਹ ਪਹਿਲੇ ਕਿਸਾਨੀ ਸੰਘਰਸ਼ ਦੇ ਵਿੱਚ ਸਾਡੇ ਨੌਜਵਾਨਾਂ ਦੀਆਂ ਪੱਗਾਂ ਲਾਹ ਕੇ ਤੇ ਉਹਨਾਂ ਨੂੰ ਜ਼ਖਮੀ ਕਰਨ ਦੀ ਗੱਲ ਹੋਵੇ, ਤੇ ਭਾਵੇਂ ਉਹ ਦੋ ਤਿੰਨ ਸਿੱਖ ਬੱਚਿਆਂ ਨੂੰ ਗਲਤ ਇਲਜ਼ਾਮਾਂ ਤਹਿਤ ਬੇਰਹਿਮੀ ਨਾਲ ਕੁੱਟਣ ਦੀ ਗੱਲ ਹੋਵੇ। ਜਦੋਂ ਸਾਡੀ ਗੱਲ ਆਂਦੀ ਹੈ, ਪੰਜਾਬ ਦੀ ਗੱਲ ਆਂਦੀ ਹੈ, ਪੰਜਾਬ ਦੇ ਲੋਕਾਂ ਦੀ ਗੱਲ ਆਂਦੀ, ਪੰਜਾਬ ਦੇ ਹੱਕਾਂ ਦੀ ਗੱਲ ਆਂਦੀ ਹੈ, ਉਦੋਂ ਸਾਡੀ ਆਵਾਜ਼ ਵੀ ਦਬਾਈ ਜਾਂਦੀ ਹੈ ਤੇ ਸਾਡੇ ਲਈ ਨਿਆਂ ਪ੍ਰਣਾਲੀ ਤੇ ਨਿਆਂ ਵਿਧਾਨ ਵੀ ਵੱਖਰਾ ਕਰ ਦਿੱਤਾ ਜਾਂਦਾ ਹੈ। ਮੈਂ ਹੁਣ ਉਹਨਾਂ ਲੋਕਾਂ ਨੂੰ ਪੁੱਛਣਾ ਚਾਹੁੰਦਾ ਹਾਂ ਜਿਹੜੇ ਕੰਗਣਾ ਰਣੌਤ ਦੀ ਪੂੰਛ ਬਣੇ ਹੋਏ ਸੀਗੇ ਕਿ ਮਾੜਾ ਹੋਇਆ ਏ, ਗਲਤ ਹੋਇਆ ਏ, ਜਦੋਂ ਸਿੱਖਾਂ ਦੇ ਉੱਤੇ, ਜਦੋਂ ਪੰਜਾਬ ਦੇ ਪੁੱਤਾਂ ਦੇ ਉੱਤੇ ਇੰਨਾ ਅਤਿਆਚਾਰ ਹੁੰਦਾ ਏ, ਕਈਆਂ ਕੇਸਾਂ ਦੇ ਵਿੱਚ ਪੰਜਾਬ ਦੇ ਨੌਜਵਾਨਾਂ ਨੇ ਆਪਣੀ ਜਾਨ ਗਵਾਈ, ਉਦੋਂ ਕਿੱਥੇ ਜਾਂਦਾ ਏ ਗੋਦੀ ਮੀਡੀਆ ਤੇ ਇਹ ਲੋਕ ਜਿਹੜੇ 2 ਮਿੰਟ ਤੋਂ ਪਹਿਲਾਂ ਸਿੱਖਾਂ ਨੂੰ ਦਹਿਸ਼ਤਗਰਦ ਤੇ ਪੰਜਾਬ ਨੂੰ ਇੱਕ ਅੱਤਵਾਦ ਸਟੇਟ ਕਰਾਰ ਕਰ ਦਿੰਦੇ ਨੇ? ਇਹੋ ਜਿਹੀਆਂ ਕਈ ਘਟਨਾਵਾਂ ਨੇ ਜਿੱਥੇ ਪੰਜਾਬ ਤੇ ਪੰਜਾਬੀਆਂ ਦੇ ਨਾਲ ਇੱਕ ਵੱਡੇ ਰੂਪ ਦੇ ਵਿੱਚ ਵਿਤਕਰਾ ਹੁੰਦਾ ਨਜ਼ਰ ਆਇਆ। ਅੱਜ ਸਾਰੀ ਦੁਨੀਆ ਦੇਖਦੀ ਪਈ ਹੈ ਕਿ ਕਿਵੇਂ ਇੱਥੇ ਘੱਟ ਗਿਣਤੀਆਂ ਦੇ ਨਾਲ, ਮਾਈਨੋਰਿਟੀਜ਼ ਦੇ ਨਾਲ ਧੱਕਾ ਹੁੰਦਾ ਤੇ ਵਿਤਕਰਾ ਕੀਤਾ ਜਾਂਦਾ ਹੈ। ਮੈਂ ਸਮੂਹ ਪੰਜਾਬੀਆਂ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਆਪਾਂ ਆਪਣੇ ਪੰਜਾਬੀ ਭੈਣ ਭਰਾਵਾਂ ਦੇ ਨਾਲ ਖੜੀਏ ਤੇ ਉਹਨਾਂ ਦਾ ਡਟ ਕੇ ਸਾਥ ਦਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।